ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਭਾਈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਬਹੁਤ ਆਸਾਨ ਟੈਸਟ ਆ ਅਤੇ ਗਲਤੀਆਂ ਇਹਦੇ ਵਿੱਚੋਂ ਇੱਕ ਦੋ ਗਲਤੀਆਂ ਮਸਾਂ ਹੋਣ। ਅਤੇ ਇੱਕ ਇਹ ਨਾ ਟੈਨਸ਼ਨ ਲਿਆ ਕਰੋ, ਵਿੱਚ ਬੱਚੇ ਕਹਿਣ ਲੱਗ ਜਾਂਦੇ ਜੀ ਦੋ ਗਲਤੀਆਂ ਆਉਂਦੀਆਂ, ਤਿੰਨ ਆਉਂਦੀਆਂ ਜੀ, ਜ਼ੀਰੋ ਨਹੀਂ ਆਉਂਦੀ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇੱਥੇ ਗਲਤੀ ਜ਼ੀਰੋ ਆਵੇ, ਉੱਥੇ ਜ਼ੀਰੋ ਆਉਣੀ ਚਾਹੀਦੀ ਆਪਣੀ। ਇੱਥੇ ਜਿਹਦੀ ਜ਼ੀਰੋ ਆਉਂਦੀ ਉੱਥੇ ਉਹਦੀ ਜ਼ੀਰੋ ਕਦੇ ਵੀ ਨਹੀਂ ਆਉਂਦੀ ਹੁੰਦੀ, ਉਹ ਪ੍ਰੈਸ਼ਰ ਲੈ ਜਾਂਦਾ ਹੁੰਦਾ ਉੱਥੇ। ਇਹ ਟੈਨਸ਼ਨ ਨਾ ਲਓ ਤੁਸੀਂ ਵੀ ਇੱਥੇ ਆਪਾਂ ਜ਼ੀਰੋ ਲਿਆਉਣੀ ਆ। ਦੋ ਚਾਰ ਗਲਤੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਅਤੇ ਨੋਰਮਲ ਹੁੰਦੀਆਂ। ਅਤੇ ਚਲੋ ਫਿਰ ਆਪਾਂ ਤੁਹਾਨੂੰ ਪੈਰਾ ਬੋਲਦੇ ਹਾਂ, ਟਰਾਇਲ ਪੈਰਾ, ਜਿਹਦੇ ਨਾਲ ਤੁਹਾਡਾ ਹੱਥ ਜਿਹਾ ਚੱਲ ਪਏ। ਉਹ ਤੋਂ ਬਾਅਦ ਤੁਹਾਨੂੰ 2.5-2.5 ਮਿੰਟਾਂ ਦੇ ਦੋ ਪ੍ਰੋਪਰ ਪੈਰੇ, 2 ਮਿੰਟ ਦੀ ਖਾਲੀ ਵੀਡੀਓ ਜਿਹਦੇ 'ਚ ਤੁਸੀਂ ਰੀਡ ਕਰਨਾ ਅਤੇ ਪੰਜਾਬੀ ਟਾਈਪ ਕੀਤੀ ਆਪਾਂ, ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣੀ ਆ। ਸ਼ੇਅਰ ਕਰ ਦਿਓ ਅੱਗੇ। ਆ ਜਾਓ, ਰੈਡੀ ਹੋ ਜਾਓ ਹੁਣ। ਰੈਡੀ। ਮਿਆਂਮਾਰ ਵਿੱਚ ਕੇਂਦਰਿਤ ਇੱਕ ਸ਼ਕਤੀਸ਼ਾਲੀ ਭੂਚਾਲ ਨੇ ਸ਼ੁੱਕਰਵਾਰ ਨੂੰ ਦੱਖਣ ਪੂਰਬੀ ਏਸ਼ੀਆ ਨੂੰ ਹਿਲਾ ਕੇ ਰੱਖ ਦਿੱਤਾ ਡੰਡੀ। ਇਸ ਕਾਰਨ ਮਿਆਂਮਾਰ ਵਿੱਚ ਇਸ ਨਾਲ 144 ਲੋਕਾਂ ਦੀ ਮੌਤ ਹੋ ਗਈ ਅਤੇ 732 ਲੋਕ ਜ਼ਖਮੀ ਹੋ ਗਏ ਡੰਡੀ। ਥਾਈਲੈਂਡ ਵਿੱਚ ਤਕਰੀਬਨ 10 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਲਾਪਤਾ ਹਨ ਡੰਡੀ। ਇਸ ਤੋਂ ਇਲਾਵਾ ਭਾਰੀ ਮਾਲੀ ਨੁਕਸਾਨ ਵੀ ਹੋਇਆ ਹੈ ਡੰਡੀ। ਮਿਆਂਮਾਰ ਵਿੱਚ ਸੱਤਾਧਾਰੀ ਫੌਜ ਜੁਟਾਂ ਨੇ ਕਈ ਖੇਤਰਾਂ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ ਡੰਡੀ। ਲਓ ਜੀ, ਇਹ ਸੀਗਾ ਤੁਹਾਡਾ ਟਰਾਇਲ ਪੈਰਾ। ਅਤੇ ਇੱਕ ਇਹ ਸ਼ਬਦਾਂ 'ਚ ਨਾ ਕਨਫਿਊਜ਼ਨ ਹੋਇਆ ਕਰੋ ਕਈ ਵਾਰੀ, ਜਿਵੇਂ ਇਹਨਾਂ ਪੈਰ ਛਾਹਾ ਪਾਇਆ ਜਾਂ ਆਪਾਂ ਬਿਨਾਂ ਪੈਰ ਛਾਹੇ ਪਾ ਲਏ, ਜਾਂ ਕੋਈ ਰਾਰਾ ਪੈਰ 'ਚ ਪਾਇਆ ਜਾਂ ਬਿਨਾਂ ਪੈਰ ਤੋਂ ਪਾ ਲਿਆ, ਜਾਂ ਅੱਧ ਕਿਤੇ ਪਾ ਲਿਆ। ਜਿੱਥੇ ਕੋਈ ਮੀਨਿੰਗ ਨਹੀਂ ਬਦਲਦਾ ਉੱਥੇ ਅੱਧ ਪਾਈਏ ਨਾ ਪਾਈਏ, ਪੈਰ 'ਚ ਰਾਰਾ ਪਾਈਏ ਚਾਹੇ ਸਿੱਧਾ ਪਾਈਏ, ਉਹਦਾ ਕੋਈ ਮੀਨਿੰਗ ਨਹੀਂ ਬਦਲਦਾ ਹੁੰਦਾ, ਚਾਹੇ ਪੈਰ ਛਾਹਾ ਪਾਈਏ ਜਾਂ ਨਾ ਪਾਈਏ ਆਪਾਂ, ਹੈ ਨਾ। ਜਿਵੇਂ ਇਹਦੇ ਵਿੱਚ ਵੀ ਇੱਕ ਦੋ ਸ਼ਬਦ ਆਉਣਗੇ, ਉਹ ਕਿਸੇ ਵਿਦਿਆਰਥੀਆਂ ਨੇ ਹੋਰ ਤਰੀਕੇ ਪਾਏ ਹੋਣਗੇ ਅਤੇ ਆਪਾਂ ਟਾਈਪ ਹੋਰ ਕੀਤਾ ਹੋਊ, ਪਰ ਉਹ ਦੋਨੇ ਤਰੀਕੇ ਸਹੀ ਹੁੰਦੇ ਨੇ। ਜਿਵੇਂ ਇੱਕ ਆਪਾਂ ਕਹਿੰਦੇ ਨੇ ਇੰਨੇ, ਈੜੀ ਸਿਹਾਰੀ ਉੱਤੇ ਟਿੱਪੀ ਡੰਡੇ ਲਾਵਾਂ, ਇੰਨੇ, ਜੇ ਆਪਾਂ ਈੜੀ ਨੂੰ ਲਾਵਾਂ ਨੇ ਲਾਵਾਂ ਪਾ ਦਿਆਂਗੇ ਇੰਨੇ, ਉਹ ਵੀ ਸੇਮ ਹੀ ਹੁੰਦਾ। ਚਲੋ ਰੈਡੀ ਹੋ ਜਾਓ ਹੁਣ ਫਿਰ।
ਰੈਡੀ। ਪੰਜਾਬ ਦੇ ਲੋਕਾਂ ਲਈ ਚੰਗੀ ਖਬਰ ਹੈ ਡੰਡੀ। ਅਗਲੇ ਵਿੱਤੀ ਸਾਲ ਵਿੱਚ ਬਿਜਲੀ ਦਾ ਖਰਚ ਨਹੀਂ ਵਧਣ ਜਾ ਰਿਹਾ ਡੰਡੀ। ਪੰਜਾਬ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਬਿਜਲੀ ਦੀਆਂ ਦਰਾਂ ਵਿੱਚ ਵਾਧੇ ਦੀ ਬਜਾਏ 300 ਯੂਨਿਟ ਤੱਕ ਬਿਜਲੀ ਦੀਆਂ ਦਰਾਂ ਵਿੱਚ ਕਟੌਤੀ ਕਰ ਦਿੱਤੀ ਹੈ ਡੰਡੀ। ਇਹੀ ਨਹੀਂ ਬਿਜਲੀ ਬਿੱਲ ਦੀਆਂ ਤਿੰਨ ਸਲੈਬਾਂ ਨੂੰ ਵੀ ਦੋ ਵਿੱਚ ਬਦਲ ਦਿੱਤਾ ਗਿਆ ਹੈ ਡੰਡੀ। ਯਾਨੀ ਹੁਣ 0 ਤੋਂ 300 ਯੂਨਿਟ ਅਤੇ 300 ਯੂਨਿਟ ਤੋਂ ਉੱਪਰ ਦੇ ਹੀ ਸਲੈਬ ਹੋਣਗੇ ਡੰਡੀ। ਹੁਣ ਤੱਕ ਬਿੱਲ ਵਿੱਚ ਤਿੰਨ ਸਲੈਬਾਂ ਹੁੰਦੀਆਂ ਸਨ ਡੰਡੀ। 0 ਤੋਂ 100, 101 ਤੋਂ 300 ਅਤੇ 301 ਤੋਂ ਜ਼ਿਆਦਾ ਡੰਡੀ। ਇਸ ਦਾ ਫਾਇਦਾ 300 ਯੂਨਿਟ ਤੋਂ ਵੱਧ ਬਿਜਲੀ ਖਪਤ ਕਰਨ ਵਾਲੇ ਖਪਤਕਾਰਾਂ ਨੂੰ ਵੀ ਹੋਵੇਗਾ ਡੰਡੀ। ਕਮਿਸ਼ਨ ਵੱਲੋਂ ਸ਼ੁੱਕਰਵਾਰ ਨੂੰ ਜਾਰੀ ਟੈਰਿਫ ਮੁਤਾਬਕ ਘਰੇਲੂ ਨੂੰ ਛੱਡ ਕੇ ਕਿਸੇ ਵੀ ਖੇਤਰ ਦੇ ਟੈਰਿਫ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਡੰਡੀ। ਘਰੇਲੂ ਖੇਤਰ ਵਿੱਚ ਵੀ 300 ਯੂਨਿਟ ਤੋਂ ਉੱਪਰ ਦੇ ਟੈਰਿਫ ਵਿੱਚ ਕੋਈ ਬਦਲਾਅ ਨਹੀਂ ਹੈ ਡੰਡੀ। 2 ਕਿਲੋਵਾਟ ਤੱਕ 300 ਯੂਨਿਟ ਖਪਤ ਕਰਨ ਵਾਲੇ ਖਪਤਕਾਰਾਂ ਦਾ ਬਿੱਲ ਜਿਹੜਾ ਪਹਿਲਾਂ 1781 ਰੁਪਏ ਆਉਂਦਾ ਸੀ, ਹੁਣ ਉਹ 1620 ਰੁਪਏ ਆਏਗਾ ਡੰਡੀ। ਇਸੇ ਤਰ੍ਹਾਂ 2 ਤੋਂ 7 ਕਿਲੋਵਾਟ ਵਾਲੇ ਖਪਤਕਾਰਾਂ ਦੇ ਬਿੱਲ ਵਿੱਚ ਵੀ 90 ਰੁਪਏ ਦੀ ਕਟੌਤੀ ਹੋਵੇਗੀ ਡੰਡੀ। ਹਾਲਾਂਕਿ ਇਸ ਦਾ ਫਾਇਦਾ ਸਰਕਾਰ ਨੂੰ ਹੋਵੇਗਾ ਕਿਉਂਕਿ ਸੂਬੇ ਹਾਂਜੀ ਭਾਈ, ਇੱਕ 7081 ਬੋਲਿਆ ਗਿਆ ਸੀ, ਉਹ 1781 ਆ। ਉਹ 1781 ਨੋਟ ਕਰ ਲਿਓ। ਚਲੋ ਰੈਡੀ ਹੋ ਜਾਓ ਹੁਣ। ਰੈਡੀ। ਦਾਦਾ ਜੀ ਨੇ ਦੇਖਿਆ ਕਿ ਭੋਲੂ ਕੋਲ ਖੜ੍ਹਾ ਪੂਛ ਹਿਲਾ ਰਿਹਾ ਸੀ ਡੰਡੀ। ਦਾਦਾ ਜੀ ਅੱਖਾਂ-ਅੱਖਾਂ ਵਿੱਚ ਉਸ ਨੂੰ ਨਿਹਾਰ ਰਹੇ ਸਨ ਡੰਡੀ। ਉਹਨਾਂ ਨੂੰ ਕਿਆਰੀ ਦੀ ਪੁੱਟੀ ਮਿੱਟੀ ਵੀ ਭੁੱਲ ਗਈ ਸੀ ਅਤੇ ਭੋਲੂ ਦਾ ਭੌਂਕਣਾ ਵੀ ਭੁੱਲ ਗਿਆ ਸੀ ਡੰਡੀ। ਦਾਦਾ ਜੀ ਗੇਟ ਖੋਲ੍ਹਣ ਤੋਂ ਪਹਿਲਾਂ ਹੀ ਪੁਲਿਸ ਨੂੰ ਫੋਨ ਕਰ ਆਏ ਸਨ ਡੰਡੀ। ਚੋਰ ਨੇ ਦੁਬਾਰਾ ਦੌੜ ਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਕੁੱਤਿਆਂ ਨੇ ਉਸ ਨੂੰ ਭੱਜਣ ਨਹੀਂ ਸੀ ਦਿੱਤਾ ਡੰਡੀ। ਇੰਨੇ ਨੂੰ ਪੁਲਿਸ ਵੀ ਆ ਚੁੱਕੀ ਸੀ ਡੰਡੀ। ਉਹਨਾਂ ਚੋਰ ਨੂੰ ਫੜ ਕੇ ਜੀਪ ਵਿੱਚ ਬਿਠਾ ਲਿਆ ਡੰਡੀ। ਉਸ ਦੀ ਤਲਾਸ਼ੀ ਵੀ ਲਈ ਗਈ ਡੰਡੀ। ਉਸ ਕੋਲੋਂ ਇੱਕ ਲੋਹੇ ਦਾ ਡੰਡਾ, ਖਿਡੌਣਾ ਪਿਸਤੌਲ ਅਤੇ ਇੱਕ ਮਾਸਟਰ ਚਾਬੀ ਮਿਲੀ ਸੀ ਡੰਡੀ।
ਭੋਲੂ ਨੇ ਸਾਡੇ ਘਰ ਦੇ ਸਾਰਿਆਂ ਦੇ ਮਨ ਜਿੱਤ ਲਏ ਸਨ। ਫਿਰ ਅਸੀਂ ਗੇਟ ਬੰਦ ਕਰ ਲਿਆ, ਪਰ ਭੋਲੂ ਅਜੇ ਵੀ ਸਾਡਾ ਪਹਿਰਾ ਦੇਣ ਲਈ ਗਲੀ ਵੱਲ ਚਲਾ ਗਿਆ ਸੀ। ਟੇਬਲ ਲੈਂਪ ਦੀ ਰੋਸ਼ਨੀ ਬੰਦ ਕਰਨ ਸਮੇਂ ਦਾਦਾ ਜੀ ਬੋਲੇ, "ਬੇਟਾ, ਇਸ ਵਿਚਾਰੇ ਦਾ ਵੀ ਕਿਆਰੀ ਵਿੱਚ ਸਵੇਰੇ ਉੱਠ ਕੇ ਘਰ ਬਣਾ ਕੇ ਦਿਓ। ਇਹ ਤਾਂ ਬੜਾ ਵਫ਼ਾਦਾਰ ਨਿਕਲਿਆ। ਮੈਂ ਤਾਂ ਇਸ ਨੂੰ ਅਵਾਰਾ ਹੀ ਸਮਝਦਾ ਰਿਹਾ।" ਦੂਜਾ ਦਿਨ ਚੜ੍ਹਿਆ। ਅਸੀਂ ਸਾਰੇ ਇੱਟਾਂ ਅਤੇ ਕੈਨਵਸ ਨਾਲ ਕਿਆਰੀ ਦੇ